ਸੋ ਹੁਣ ਇੱਕ ਚੀਜ਼ 5-7 ਮਿੰਟ ਰਹਿੰਦੇ ਸੀ, ਜੋ ਸਮਾਂ ਅਨਾਉਂਸ ਕੀਤਾ, ਉਹਦੇ ਵਿੱਚੋਂ ਇੱਕ ਵਾਰ ਗਿਆਨੀ ਤਰਲੋਚਨ ਸਿੰਘ ਜੀ ਝਨੇੜਾ ਵਾਲੇ ਅਤੇ ਉਹਨਾਂ ਦੇ ਨਾਲ ਜੋ ਮੇਰੇ ਮਨ ਦੀ ਭਾਵਨਾ ਹੈ ਕਿ ਜੋ ਜਥਾ ਹੈ ਸੇਵਾ ਕਰ ਰਿਹਾ ਹੈ, ਇਹਨਾਂ ਦੇ ਨਾਲ ਗੁਰੂ ਕੋਮਲ ਸਿੰਘ ਜੀ ਪੰਥ ਦੀ, ਦੇਸ਼ ਦੀ, ਗੁਰੂ ਦੀ ਸੇਵਾ ਕਰਦੇ ਗਿਆਨੀ ਤਰਲੋਚਨ ਸਿੰਘ ਜੀ ਝਨੇੜਾ ਹੈ, ਉਹਨਾਂ ਨੂੰ ਬੇਨਤੀ ਕਰ ਰਿਹਾ ਤੁਹਾਡੇ ਸਾਹਮਣੇ ਸਟੇਜ ਤੇ ਆਉਣ ਅਤੇ ਨਾਲ ਗੁਰੂ ਕੋਮਲ ਸਿੰਘ ਜੀ ਜਿਨ੍ਹਾਂ ਦੇ ਘਰ ਵਿੱਚ ਹਾਜ਼ਰ ਹੈ, ਆਪਣੇ ਵੱਲੋਂ ਬਜ਼ੁਰਗਾਂ ਨੂੰ ਸ਼ਰਧਾਂਜਲੀ ਭੇਟ ਕਰਦਾ ਸਰਬੱਤ ਸੰਗਤ ਤੋਂ ਖਿਮਾ ਮੰਗਦਾ। ਆਓ ਆਉਣ ਵਾਲਾ ਪ੍ਰੋਗਰਾਮ ਗਿਆਨੀ ਜੀ ਦਾ ਸਮਾਂ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਜਿਹੜੀ ਸਿੱਖ ਕੌਮ ਆ ਨਾ ਸਰਦਾਰਾਂ ਦੀ, ਇਹ ਨਾਲ ਨਾਲ ਬਾਦਸ਼ਾਹਾਂ ਦੀ ਵੀ ਹੈ। ਬਾਦਸ਼ਾਹਾਂ ਦਾ ਹੁਕਮ ਜਿਹੜਾ ਹੁੰਦਾ ਹੈ, ਦੇਸਾਂ ਪਰਦੇਸਾਂ ਵਿੱਚ ਸਾਨੂੰ ਬੜਾ ਸਹਾਰਾ ਆਸਰਾ ਹੋਊਗਾ, ਹੌਸਲਾ ਬਣੂਗਾ। ਅਸੀਂ ਜਦ ਵੀ ਦਿਲ ਚਾਹਵੇ ਤੁਹਾਡੇ ਮੁੜ ਕੇ ਦਰਸ਼ਨ ਕਰ ਲਿਆ ਕਰਾਂਗੇ। ਹੁਕਮ ਹੋਇਆ ਹੈ ਕਿ ਮੈਂ ਵੀ ਕੁਝ ਤੁਹਾਡੇ ਨਾਲ ਕਵਾਂ ਤੇ ਬਾਕੀ ਕੋਮਲ ਸਾਹਿਬ ਨੂੰ ਵੀ ਇਹ ਤਾਂ ਹੁਣ ਉਹ ਗੱਲ ਹੈ ਕਿ ਮਾਵਾਂ ਧੀਆਂ ਮੇਲਣਾ ਹੋ ਗਈਆਂ ਤੇ ਹੁਣ ਘਰ ਦੇ ਹੀ ਗਾਉਣ ਲੱਗ ਪਏ, ਇਸ ਕਰਕੇ ਗਾਉਣ ਲੱਗੇ ਆ ਵੀ ਅਸੀਂ ਆਪਣੇ ਘਰ 'ਚ ਇਕੱਠੇ ਹੋਏ ਆ, ਕੋਈ ਕਿਸੇ ਨੂੰ ਸੁਣਾਉਣ ਵਾਲੇ ਘਰ ਦੇ ਆਪਾਂ ਸੁਣਨ ਵਾਲੇ ਆ, ਘਰ ਦੇ ਹੀ ਸੁਣਾਉਣ ਵਾਲੇ ਆ। ਫਿਰ ਮੈਂ ਵੀ ਇਹ ਥੀਮ ਤਸਵੀਰ ਹੀ ਲੈਣੀ ਹੈ ਛੋਟੀ ਜਿਹੀ, ਹੋਰ ਕੋਈ ਐਸੀ ਗੱਲ ਨਹੀਂ ਹੈ। ਉਹ ਸਾਨੂੰ ਬੜੀ ਖੁਸ਼ੀ ਹੈ। ਇੱਕ ਹੋਰ ਬੜੀ ਖੁਸ਼ੀ ਦੀ ਗੱਲ ਹੈ, ਮੈਨੂੰ ਅੱਗੇ ਭੁੱਲ ਗਿਆ ਚੇਤਾ, ਮੈਂ ਦਰਸ਼ਨ ਕਰ ਕਰਕੇ ਫਿਰ ਯਾਦ ਆਈ। ਮੈਂ ਫਿਰ ਸਰਵਣ ਸਿੰਘ ਨੂੰ ਪੁੱਛਿਆ ਵੀ ਮੈਨੂੰ ਭੁਲੇਖਾ ਪੈਂਦਾ ਹੈ ਕਿ ਸਾਡੇ ਮਾਸਟਰ ਸਰਦਾਰਾ ਸਾਹਿਬ, ਸਰਦਾਰਾ ਸਿੰਘ ਜੀ ਉਹ ਹੈ ਮਾਸਟਰ ਸਾਹਿਬ ਸਾਡੇ ਬਚਪਨ ਦੇ ਵੀ ਬਾਲ ਸਖਾਈ, ਛੋਟੇ ਛੋਟੇ ਇਹਨਾਂ ਕੋਲੋਂ ਵੀ ਸੰਥਾ ਲੈਂਦੇ ਰਹੇ। ਖਾਸ ਕਰਕੇ ਕੋਮਲ ਸਾਹਿਬ ਵੀ ਇਹਨਾਂ ਦੇ ਸ਼ਾਗਿਰਦ ਨੇ, ਇਹਨਾਂ ਨੇ ਇਹਨਾਂ ਕੋਲੋਂ ਬੜਾ ਕੁਝ ਸਿੱਖਿਆ। ਬਹੁਤ ਨੌਜਵਾਨਾਂ ਨੇ ਇਹਨਾਂ ਕੋਲੋਂ ਬੜਾ ਕੁਝ ਸਿੱਖਿਆ। ਤਬਲੇ ਵਿੱਚ, ਢੋਲਕ ਵਿੱਚ ਇੱਕ ਇੱਕ ਕਮਾਲ ਮਾਸਟਰ ਸਾਹਿਬ ਹਨ। ਉਹਨਾਂ ਦੇ ਬੱਚੇ ਮਾਨਕ ਵਰਗੇ ਜੋ ਪੰਜਾਬ ਦੇ ਗਵੱਈਏ ਇਸ ਵੇਲੇ ਜਿਹਨਾਂ ਨੂੰ ਸੰਗੀਤਕਾਰ ਉਹਨਾਂ ਦਾ ਭਾਵੇਂ ਪੁਰਾਣ ਜਿਹਾ ਲੱਗਦਾ ਹੋਊਗਾ, ਰੁੱਖਾ ਜਿਹਾ, ਕਿਉਂਕਿ ਬੇਢੰਗੇ ਜਿਹੇ ਵੀ ਢਾਡੀ ਅੱਜ ਕੱਲ੍ਹ ਪੈਦਾ ਹੋਏ, ਪਰ ਅਸੀਂ ਕੁਝ ਮਾੜਾ ਮੋਟਾ ਉਸਤਾਦਾਂ ਤੋਂ ਸਿੱਖਿਆ ਵੀ ਹੈ। ਇਸ ਸਾਰੰਗੀ ਨੂੰ ਆਦਮੀ ਹਰ ਇੱਕ ਸੁਰ ਨਹੀਂ ਕਰ ਸਕਦਾ। ਇਹ ਬੇਜ਼ਾਨ ਲੱਕੜੀ ਮੁਰਦਾ ਤੰਗੀਆਂ ਵਿੱਚੋਂ ਨਗਮੇ ਵਜਾ ਦੇਣੇ ਉਸਤਾਦ ਲੋਕਾਂ ਦਾ ਕੰਮ ਹੈ। ਇਸ ਕਰਕੇ ਮੈਂ ਅਰਜ਼ ਕਰਾਂ, ਮੇਰਾ ਪੁਰਾਣਾ ਜਥਾ, ਸਾਡੇ ਜਥੇ ਦੇ ਮੈਂਬਰਾਂ ਪਹਿਲੇ ਕੁਲਦੀਪ ਸਿੰਘ ਜੀ ਮੇਰੇ ਨਾਲ 12-14 ਸਾਲ ਰਹੇ, ਹਰਕ੍ਰਿਸ਼ਨ ਸਿੰਘ ਜੀ ਵੀ, ਇਹ ਬਦਲ ਬਦਲ ਕੇ ਤਿੰਨ ਅਸੀਂ ਜਥੇਦਾਰ ਸੀ, ਪੰਡਤ ਸੁੱਚਾ ਸਿੰਘ ਜੀ, ਗਿਆਨੀ ਦਇਆ ਸਿੰਘ ਜੀ ਜਾਂ ਦਾਸ, ਇਹ ਮੈਂਬਰ ਸਾਡੇ ਕੋਲ ਇਸ ਤਰ੍ਹਾਂ ਘੁੰਮ ਘੁੰਮ ਕੇ ਆਉਂਦੇ ਰਹੇ, ਮੈਂਬਰ ਉਹੀ ਹੈ। ਇਸ ਕਰਕੇ ਬਚਿੱਤਰ ਸਿੰਘ ਦੇ ਮੁਤਲਕ ਹੁਕਮ ਹੋਇਆ ਤੇ ਖਾਲਸਾ ਪੰਥ ਦੀ ਮਹਾਰਾਜ ਨੇ ਸਾਜਨਾ ਸਾਜ ਕੇ ਖੱਬੇ ਬੰਨੇ ਮਸੰਦ ਬੈਠਿਆ ਕਰਦੇ ਸਨ, ਵਧੀਆਂ ਹੋਈਆਂ ਗੋਗੜਾਂ, ਹੱਥਾਂ ਵਿੱਚ ਮਾਲਾ ਤੇ ਸਿਮਰਨੇ ਸੁਖਮਨੀ ਸਾਹਿਬ ਦੀਆਂ ਅਸ਼ਟਪਦੀਆਂ ਉਚਾਰਦੇ। ਵੇਖਣ ਵਾਲੇ ਨੂੰ ਇੰਜ ਪ੍ਰਤੀਤ ਹੁੰਦਾ ਸੀ ਕਿ ਇੰਦਰ ਦੀ ਸਭਾ ਦੇ ਦੇਵਤੇ ਧਰਤੀ ਤੇ ਆਣ ਬਿਰਾਜੇ ਹਨ। ਸੱਜੇ ਬੰਨੇ ਸ਼ਸਤਰਧਾਰੀ ਸੂਰਮੇ, ਦਾਤਰੇ ਕਿਰਪਾਨ, ਮੋਢੇ ਕਮਾਨ, ਤੀਰਾਂ ਭਰੇ ਪਰਸੇ, ਸਰਬਲਾਂ ਦੇ ਕੜਿਆਂ ਦੇ ਨਾਲ ਬੀਣੀਆਂ ਭਰੀਆਂ ਹੋਈਆਂ, ਦੋਹਰੇ ਦਸਤਾਰੇ ਸਿਰਾਂ ਤੇ ਚੱਕਰ, ਕੜੇ ਦੇ ਨਾਲ ਕੜਾ ਖੜਕਦਾ, ਸੂਰਮੇ ਯਾਦ ਕਰਦੇ। ਖੰਡ ਬੇਹੰਡੰ ਖੰਬਲ ਖੰਡੰ ਅਦਰ ਮੰਡੰ ਬਰ ਭੰਡੰ ਭੁਜਦੰਡੀ ਅੰਤ ਖੰਡੰ ਤੇਜ਼ ਪ੍ਰਚੰਡੰ ਜੋਸ਼ ਮੰਡੰ ਭਾਗ ਪ੍ਰਮਤਾਦ ਤੁਮ ਹੈ ਕਰਾਂ। ਬਾਈ ਧਾਰ ਦੇ ਪਹਾੜੀਏ ਰਾਜੇ ਗੁੱਸੇ ਵਿੱਚ ਆ ਗਏ। ਸੂਰਜ ਚੜ੍ਹਦਾ, ਕੁੱਲ ਸ੍ਰਿਸ਼ਟੀ ਨੂੰ ਰੋਸ਼ਨੀ ਦਿੰਦਾ, ਪਰ ਉੱਲੂ ਦੇ ਭਾਅ ਦਾ ਹਨੇਰ ਪੈ ਜਾਂਦਾ। ਮਨਮੁਖਾਂ ਦੀ ਵੀ ਐਸੀ ਗਤ ਹੁੰਦੀ। ਮੈਂ ਕਰਾਂ, ਉਹਨਾਂ ਦੇ ਦਿਲ ਦੀ ਕੈਸੀ ਹਰਕਤ ਹੋ ਗਈ। ਸ਼ਾਇਰ ਲਿਖਦਾ ਹੈ, ਜਦੋਂ ਭੀਮ ਚੰਦ ਦੇ ਰਾਜ ਨਗਾਰਾ ਖੜਕਿਆ ਔਰ ਸੀਨੇ ਲੱਗੀ ਕੋਟਲੇ ਦਾ ਧੜਕਿਆ, ਉਹਨਾਂ ਦਿਲ ਵਿੱਚ ਖਾਦੀ ਬਾਤ ਮੂੰਹੋਂ ਕੜਕਿਆ, ਜੋ ਲੱਗੀ ਅੱਗ ਫੂਲ ਤੇ ਭਾਂਬੜ ਭੜਕਿਆ, ਕਹਿਣ ਲੱਗਾ ਅੱਜ ਤੱਕ ਮੇਰੀ ਜੂਹ ਚਿੜਾ ਨਹੀਂ ਫੜਕਿਆ, ਇਹ ਕੌਣ ਕੋਈ ਰਣਵੀਰ ਦਾ ਮਾਈ ਲੜਕਿਆ। ਬਾਈ ਧਾਰ ਦੇ ਪਹਾੜੀਏ ਰਾਜੇ ਇੱਕ ਗੁਰੂ ਸਾਹਿਬ ਨੂੰ ਜਿੱਤਣ ਵਾਸਤੇ ਪ੍ਰੋਗਰਾਮ ਬਣਾਉਂਦੇ ਹਨ। ਭਾਈ ਸਾਹਿਬ ਜੀ, ਕੈਸੇ ਕਰਕੇ ਪਈ।
ਤਾਂ ਪਹਿਲਾਂ ਬਣਵਾਇਆ ਕਿ ਬਾਡੀ ਕਰਦਾ ਰਿਹਾ।
ਸੋਚਣ ਬੈਠ ਪਹਾੜੀਏ ਕੋਈ ਬਣਤ ਬਣਾਈਏ, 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 ਸੋਚਣ ਬੈਠ ਪਹਾੜੀਏ ਕੋਈ ਬਣਤ ਬਣਾਈਏ। ਹਾਥੀ ਕਰ ਸਵੇਰ ਨੂੰ, ਹਾਥੀ ਕਰ ਸਵੇਰ ਨੂੰ ਮੱਝ ਨਾਲ ਜਾਈਏ, ਹਾਥੀ ਕਰ ਸਵੇਰ ਨੂੰ ਮੱਝ ਨਾਲ ਜਾਈਏ, ਹਾਥੀ ਕਰ ਸਵੇਰ ਨੂੰ ਮੱਝ ਨਾਲ ਜਾਈਏ, ਹਾਥੀ ਕਰ ਸਵੇਰ ਨੂੰ ਮੱਝ ਨਾਲ ਜਾਈਏ।
ਕਿਲੇ ਨੂੰ ਦਰਵਾਜ਼ਾ ਢਾਈਏ, ਸਿੱਧਾ ਕਰਕੇ ਕਿਲੇ ਵੱਲ ਦਰਵਾਜ਼ਾ ਢਾਈਏ, ਸਿੱਧਾ ਕਰਕੇ ਕਿਲੇ ਵੱਲ ਦਰਵਾਜ਼ਾ ਢਾਈਏ। ਸਾਡਾ ਦਰਵਾਜ਼ਾ ਕਿਲੇ ਦਾ ਲੰਘ ਅੰਦਰ ਜਾਈਏ, ਦਾ ਦਰਵਾਜ਼ਾ ਕਿਲੇ ਦਾ। ਓ ਦਰਵਾਜ਼ਾ ਕਿਲੇ ਦਾ ਲੰਘ ਅੰਦਰ ਜਾਈਏ, ਦਾ ਦਰਵਾਜ਼ਾ ਕਿਲੇ ਦਾ ਲੰਘ ਅੰਦਰ ਜਾਈਏ। ਇਸ ਤਰੀਕੇ ਨਾਲ ਰੋਜ਼ ਦੀ ਅਲਖ ਮੁਕਾਈਏ, ਇਸ ਤਰੀਕੇ ਨਾਲ ਰੋਜ਼ ਦੀ ਅਲਖ ਮੁਕਾਈਏ, ਇਸ ਤਰੀਕੇ ਨਾਲ ਰੋਜ਼ ਦੀ ਅਲਖ ਮੁਕਾਈਏ, ਇਸ ਤਰੀਕੇ ਨਾਲ ਰੋਜ਼ ਦੀ ਅਲਖ ਮੁਕਾਈਏ। ਸਤਿਕਾਰਯੋਗ ਸਾਧ ਸੰਗਤ ਜੀ, ਮੈਂ ਅਰਜ਼ ਕਰਾਂ, ਮੈਂ ਇਹਦਾ ਤਾਂ ਮਗਲਾ ਪ੍ਰੋਗਰਾਮ ਜਿਹੜਾ ਹੁੰਦਾ ਨਾ ਥੋੜ੍ਹਾ ਥੋੜ੍ਹਾ ਇਹੋ ਜਿਹਾ ਹੁੰਦਾ, ਪਰ ਫਿਰ ਵੀ ਆਪਣੇ ਆਪਣੇ ਹੁੰਦੇ ਆ। ਜਦੋਂ ਆਪਣਾ ਭਲਵਾਨ ਅਖਾੜੇ 'ਚ ਘੁਲਦਾ ਹੋਵੇ ਨਾ, ਪਿੰਡ ਵਾਲਿਆਂ ਦਾ ਬਹੁਤਾ ਜ਼ੋਰ ਲੱਗਦਾ ਸਗੋਂ, ਕਿਉਂਕਿ ਆਪਣਾ ਜੋ ਹੁੰਦਾ। ਓਪਰਿਆਂ ਦੇ ਤਾਂ ਰੋਜ਼ ਨਵੇਂ ਸੂਰਜ ਗਾਈਦਾ ਹੈ, ਪਰ ਆਪਣੇ ਪਰਿਵਾਰ ਵਿੱਚ ਕਦੀ ਕਦੀ ਸਮਾਂ ਮਿਲਦਾ ਹੈ। ਸੋ ਮੈਂ ਅਰਜ਼ ਕਰਾਂ, ਇਸ ਤਰ੍ਹਾਂ ਵਾਰੀ ਵਾਰ ਦੇ ਪਹਾੜੀਆਂ ਰਾਜਿਆਂ ਨੇ ਆਖਿਆ ਕਿ ਆਪਾਂ ਹੱਥੀ ਗੁਰੂ ਨੂੰ ਫੜ ਲਵਾਂਗੇ। ਇੱਕ ਚਾਤਰ ਬੰਦਾ ਸੀ, ਉਹ ਕਹਿਣ ਲੱਗਾ, ਮੈਂ ਤੁਹਾਨੂੰ ਤਰੀਕਾ ਦੱਸ ਦਿੰਦਾ। ਉਹਨੇ ਇਹ ਤਰੀਕਾ ਦੱਸਿਆ ਕਿ ਇੱਕ ਹਾਥੀ ਨੂੰ ਮਸਤ ਕਰਕੇ, ਭਾਵ ਸ਼ਰਾਬ ਪਿਆ ਕੇ, ਮੱਥੇ ਤਵੀਆਂ ਬੰਨ੍ਹ ਕੇ, ਤਿੱਖੇ ਹਥਿਆਰ ਸੁੰਡ ਨੂੰ ਲਾ ਕੇ, ਇਹ ਜਿਹੜਾ ਹਾਥੀ ਜਾਨਵਰ ਆ, ਝੋਟਾ ਹੋਇਆ ਹਾਥੀ ਹੋਇਆ, ਅਕਲ ਦਾ ਖਾਨਾ ਤੇ ਪਹਿਲਾਂ ਹੀ ਹੈ ਨਹੀਂ, ਤੇ ਜੇ ਪਰ ਇਹਨਾਂ ਨੂੰ ਸ਼ਰਾਬ ਪਿਲਾ ਦੇਈਏ। ਤੇ ਗੁਰੂ ਸਾਹਿਬ ਨੇ ਆਖਿਆ, ਸਾਧ ਸੰਗਤ ਜੀ, ਇਹ ਗੁਰੂ ਦੇ ਲਾਲੋ, ਅੱਜ ਅਸੀਂ ਪਰਖ ਲੈਣਾ ਤੇ ਖੋਟੇ ਕਿਹੜੇ ਆ, ਕਸਵੱਟੀ ਵਾਲੇ ਉੱਤੇ ਲਾ ਲੈਣੇ ਆ। ਇਹ ਜਿਹੜੇ ਮੁਗਲ ਦੇ ਪ੍ਰਾਹੁਣੇ ਇੱਥੇ ਬੈਠੇ ਨੇ ਗੁਰੂ ਘਰ ਵਿੱਚ, ਬਾਲੇ ਵਾਲੇ ਬੰਦੇ ਗੁਰਦੁਆਰੇ ਨੂੰ ਜੋਕਾਂ ਲੱਗੀਆਂ ਹੁੰਦੀਆਂ, ਨਿਕਲਦੇ ਹੀ ਨਹੀਂ ਵਿੱਚੋਂ। ਖੜਾ ਤੇ ਅਸੀਂ ਹੀ ਰਹਿਣਾ, ਕਹਿੰਦੇ ਅਸੀਂ ਪ੍ਰਧਾਨ, ਜੰਮੇ ਹੀ ਅਸੀਂ ਪ੍ਰਧਾਨ ਆ। ਉਹ ਜੋਕਾਂ ਹੁੰਦੀਆਂ ਅੱਗੋਂ, ਨਹੀਂ ਸੇਵਾ ਕੋਈ ਨਹੀਂ ਕਰਨੀ, ਉੱਥੋਂ ਨਿਕਲਣਾ ਹੈ ਨਹੀਂ। ਤੇ ਜਾਣ ਦਾ ਨਾਂ ਨਾ ਲਵੇ।
ਤੇ ਗੁਆਂਢਣ ਪੁੱਛਣ ਲੱਗੀ ਬੀਬੀ ਨੂੰ, ਘਰ ਵਾਲੀ ਨੂੰ, ਉਹਦੇ ਪ੍ਰਾਹੁਣਾ ਇੱਥੇ ਹੀ ਆ। ਉਹਨੂੰ ਸੀਗਾ ਚਾਅ ਜਿਹੜਾ ਨਵਾਂ ਨਵਾਂ। ਉਹ ਕਹਿੰਦੀ, ਦੇਖੋ ਪ੍ਰਾਹੁਣਾ ਸਾਡੇ ਆਇਆ, ਢਿੱਡ ਗੁਆਂਢੀਆਂ ਦਾ ਦੁਖਣ ਡਿਆ ਆ, ਵੀ ਤੁਹਾਡੇ ਬਣ ਜਾਂਦਾ। ਉਹ ਪ੍ਰਾਹੁਣੇ ਨੇ ਪਾ ਲਈ ਪੱਕੀ ਛਾਉਣੀ, ਸਵੇਰ ਨੂੰ ਪਰੌਂਠਾ ਛਕਣਾ, ਦੁਪਹਿਰ ਨੂੰ ਖੂਹ ਤੇ ਚੱਲਣਾ, ਲੋਟੇ ਵਿੱਚ ਪਾਣੀ ਦਾ ਵੀ ਨਹੀਂ ਛਕਣਾ, ਸ਼ਾਮ ਨੂੰ ਘਰ ਆ ਜਾਣਾ, ਸੌ ਜਾਣਾ 70 ਕੇ ਖਾ ਕੇ। ਉਹ ਜਾਣ ਦਾ ਨਾਂ ਨਾ ਲਵੇ। ਹਫ਼ਤਾ ਕੁ ਹੋਇਆ, ਇੱਕ ਦਿਨ ਪ੍ਰਾਹੁਣਾ, ਦੋ ਦਿਨ ਪ੍ਰਾਹੁਣਾ, ਤੀਜੇ ਦਿਨ ਲਾਗੇ ਬਗਾਨਾ ਹੁੰਦਾ। ਜਦੋਂ ਹਫ਼ਤਾ ਹੋ ਗਿਆ ਤਾਂ ਖਿਝ ਗਈ। ਫੇਰ ਗੁਆਂਢਣ ਦੂਜੀ ਪੁੱਛਦੀ, ਤੇਰੇ ਪ੍ਰਾਹੁਣਾ ਇੱਥੇ ਹੀ ਆ? ਉਹ ਕਹਿੰਦੀ, ਹੋਰ ਪ੍ਰਾਹੁਣੇ ਨੂੰ ਕਿੱਥੇ ਜਾਣਾ, ਹੁਣ ਤਾਂ ਅਸੀਂ ਜਾਵਾਂਗੇ, ਉਹਦਾ ਜਾਣ ਜਾਣ ਦਾ ਕੋਈ ਪ੍ਰੋਗਰਾਮ ਨਹੀਂ ਹੈ। ਇੱਕ ਦਿਨ ਉਹ ਆਇਆ ਫਿਰ ਤੁਰ ਕੇ, ਤੇ ਉਹ ਕੁੰਡਾ ਲਾਉਣ ਲੱਗ ਪਏ ਵਿਹੜੇ ਦਾ, ਤੇ ਪ੍ਰਾਹੁਣਾ ਵੀ ਢੀਠ ਵਡੇਰਾ ਸੀਗਾ। ਕਹਿੰਦਾ, ਬੀਬੀ ਕੀ ਗੱਲ ਆ, ਕੁੰਡਾ ਲਾਉਣ ਲੱਗ ਪਏ? ਕਹਿੰਦੀ, ਭਾਈ ਮੈਂ ਤਾਂ ਵਾਂਢੇ ਚੱਲੀ ਆ। ਕਹਿਣ ਲੱਗਾ, ਅੱਛਾ ਕਦੋਂ ਮੁੜੋਗੇ? ਅੱਖ ਲੱਗੀ, ਮੇਰੇ ਹੁਣ 2-4 ਦਿਨ ਲੱਗੇ ਹੀ ਜਾਣੇ ਆ। ਕਹਿੰਦਾ, ਤਾਂ ਮੈਨੂੰ ਲਾਜ਼ਮੀ ਰਹਿਣਾ ਪੈਣਾ, ਜਿੱਥੇ ਕਹੋਗੇ ਉੱਥੇ, ਭਾਵ ਜਾਣਾ ਨਹੀਂ ਹੈ। ਘਰ ਫਿਰ ਸੁਣਨਾ, ਭਾਵ ਇਹੋ ਜਿਹੇ ਪ੍ਰਾਹੁਣੇ ਜਿਹੜੇ ਹੁੰਦੇ ਆ ਨਾ, ਉਹ ਮਹਾਰਾਜ ਨੇ ਆਖਿਆ ਇਹਨੂੰ ਤੋਰ ਦੇਣਾ ਚਾਹੀਦਾ। ਇਹ ਤੁਰਨਗੇ ਕਿੱਦਾਂ? ਇਹ ਕਿ ਤੋਰਨ ਦਾ ਢੰਗ ਸੀ ਨਾਲੇ। ਤੇ ਜਿਹੜੇ ਲੰਗਰ ਦਾ ਹੀ ਖਿਆਲ ਰੱਖਦੇ ਆ। ਜਿਹੜੇ ਸੂਝੇ ਨੇ ਆ ਕੇ ਦੱਸਿਆ ਨਾ, ਸੂਝੇ ਦੀ ਹਰ ਗੱਲ ਨੇ ਜਦੋਂ ਰੋਹ ਚੜਾਇਆ, ਤਦ ਸੰਤ ਸਿਪਾਹੀ ਆਪਣੀ ਆਈ ਤੇ ਆਇਆ। ਉਹਨੇ ਆਖਿਆ, ਘਰ ਕਿੱਦਾਂ ਜਾਊ, ਪਰਤ ਕੇ ਉਹ ਮਾਂ ਦਾ ਜਾਇਆ, ਜਿਹਨੇ ਝੱਲੀ ਸੁੱਤੇ ਮੇਰ ਸ਼ੇਰ ਨੂੰ ਮੈਂ ਟੁੱਬ ਜਗਾਇਆ। ਗੁਰੂ ਸਾਹਿਬ ਨੇ ਆਖਿਆ, ਖਾਲਸਾ ਜੀ, ਮਿਲਣ ਦੇ ਵਿੱਚ ਮਹਿਮਾ ਵਰਨ ਨਾ ਸਾਕੋ, ਨਾਨਕ ਪਰੇ ਪਰੀਲਾ। ਜੇ ਤੁਸੀਂ ਜੁੜੇ ਰਹੋਗੇ ਤੇ ਦੁਨੀਆ ਤੇ ਰਾਜ ਕਰੋਗੇ, ਜੇ ਨਿਖੜ ਜਾਓਗੇ ਤੇ ਫੇਰ ਕੀਲਾ ਕੀਲਾ ਹੋ ਗਏ ਤੇ ਕਿਸੇ ਨਹੀਂ ਪੁੱਛਣਾ। ਇੱਕ ਮਿਲਣੇ ਦੀ ਮਹਿਮਾ ਦੇ ਮੁਤੱਲਕ ਇੱਕ ਸ਼ਾਇਰ ਲਿਖਦਾ ਹੈ, ਕਹਿੰਦਾ, ਕੱਲੇ ਹੋਣਾ ਨਹੀਂ ਜੱਸ ਜਹਾਨ ਅੰਦਰ। ਧਿਆਨ ਦੇਣਾ, ਜਿਸ ਪਰਿਵਾਰ ਵਿੱਚ ਇਤਫਾਕ ਨਹੀਂ, ਜਿਸ ਇਲਾਕੇ ਵਿੱਚ ਇਤਫਾਕ ਨਹੀਂ, ਜਿਸ ਸੂਬੇ ਵਿੱਚ ਇਤਫਾਕ ਨਹੀਂ, ਜਿਸ ਦੇਸ਼ ਵਿੱਚ ਇਤਫਾਕ ਨਹੀਂ, ਉਹ ਕਦੀ ਤਰੱਕੀ ਨਹੀਂ ਕਰ ਸਕਦਾ। ਤੇ ਕੱਲੇ ਹੋਣਾ ਨਹੀਂ ਜੱਸ ਜਹਾਨ ਅੰਦਰ, ਤੇ ਕੱਲਾ ਰੁੱਖ ਵੀ ਸੱਜਣਾ ਡੋਲ ਜਾਂਦਾ, ਤੇ ਜੜ੍ਹਾਂ ਲੱਗੀਆਂ ਹੋਣ ਪਤਾਲ ਭਾਵੇਂ, ਲੱਗੇ ਹਵਾ ਤੇ ਰਾਮ ਸੱਤ ਬੋਲ ਜਾਂਦਾ। ਚਾਰ ਝਾੜੀਆਂ ਮਿਲ ਕੇ ਹੋਣ ਇਕੱਠੀਆਂ, ਤੇ ਝੁੱਲੇ ਝੱਖੜ ਤੇ ਲੰਘ ਅਡੋਲ ਜਾਂਦਾ। ਭਲਾ ਕੱਲੇ ਦੀ ਵੀ ਕੋਈ ਜ਼ਿੰਦਗੀ ਏ, ਜਿਹੜਾ ਉੱਠਦਾ ਉਹ ਮਧੋਲ ਜਾਂਦਾ। ਵੱਖੋ ਵੱਖ ਉਂਗਲਾਂ ਹੱਥ ਦੀਆਂ, ਹੱਥੀਂ ਪੈਣ ਵੇਲੇ ਹਾਰਾਂ ਮੰਗਦੀਆਂ ਨੇ, ਮਿਲ ਕੇ ਪੰਜਾਂ ਦਾ ਜਦੋਂ ਇੱਕ ਸੁੱਟ ਬਣਦਾ ਤੇ ਉਹ ਵੈਰੀ ਦੀ ਪੁੜਪੁੜੀ ਭੰਦੀਆਂ ਨੇ। ਇਸ ਕਰਕੇ ਮਹਾਰਾਜ ਨੇ ਆਖਿਆ, ਜੇ ਮਿਲੇ ਰਹੋਗੇ, ਦੁਨੀਆ ਤੇ ਰਾਜ ਕਰੋਗੇ, ਤੁਹਾਨੂੰ ਕੋਈ ਜਿੱਤਣ ਵਾਲਾ ਨਹੀਂ। ਤੇ ਹਜ਼ੂਰ ਨੇ ਆਖਿਆ ਉਹ ਪ੍ਰਾਹੁਣੇ ਨੂੰ ਤੋਰਨ ਵਾਸਤੇ ਵੀ ਕੋਈ ਗੱਲ ਨਹੀਂ, ਜੇ ਉਧਰੋਂ ਚੜ੍ਹ ਕੇ ਆ ਰਹੇ ਆ ਤੇ ਉਧਰੋਂ ਹਾਥੀ ਆ ਰਿਹਾ, ਆਹ ਦੇਖੋ ਸਾਡਾ ਗੁਰੂ ਘਰ ਦਾ ਹਾਥੀ ਉਹਦਾ ਮੁਕਾਬਲਾ ਕਰੂਗਾ, ਇਹਦੀ ਕੋਠੀ ਢਲਕਣ ਲੱਗ ਪਈ। ਹਜ਼ੂਰ ਨੇ ਕਿਵੇਂ ਆਖਿਆ ਜੀ, ਜਾਂ ਸੁਣੋ ਪ੍ਰੇਮ ਦੇ ਨਾਲ ਪਈ, ਕਿਉਂ ਅਰਜ਼ ਕੀਤਾ?
ਉਹ ਤੁਲੀ ਚੰਨ ਮਸੰਦ ਸੋਝੀ ਆਵੇ ਹੁਣ ਮੈਂ ਫਸਾਈ, ਤੁਲੀ ਚੰਨ ਮਸੰਦ ਸੋਝੀ ਆਵੇ ਹੁਣ ਮੈਂ ਫਸਾਈ।
ਉਹ ਦੁਨੀ ਚੰਨ ਮਸੰਦ ਸੋਚਿਆ ਹੁਣ ਮੈਂ ਫਸਾਈ, ਦੁਨੀ ਚੰਨ ਮਸੰਦ ਸੋਚਿਆ ਹੁਣ ਮੈਂ ਫਸਾਈ, ਦੁਨੀ ਚੰਨ ਮਸੰਦ ਸੋਚਿਆ ਹੁਣ ਮੈਂ ਫਸਾਈ।
ਅੱਖ ਬਚਾ ਕੇ ਉਹਨਾਂ ਅੱਖ ਬਚਾ ਕੇ ਗੁਰਾਂ ਤੋਂ ਜੱਟ ਚੁੱਕਿਆ ਰਸਾਈ, ਅੱਖ ਬਚਾ ਕੇ ਗੁਰਾਂ ਤੋਂ ਜੱਟ ਚੁੱਕਿਆ ਰਸਾਈ।
ਉਹਨੇ ਅੱਖ ਜਾ ਕੇ ਗੁਰਾਂ ਤੋਂ ਇੱਕ ਚੁੱਕਿਆ ਰਸਾਈ, ਅੱਖ ਜਾ ਕੇ ਗੁਰਾਂ ਤੋਂ ਇੱਕ ਚੁੱਕਿਆ ਰਸਾਈ।
ਉਹ ਚੜ ਗਿਆ ਉੱਤੇ ਕਿਲੇ ਦੇ ਵਾਹ ਹੋਦਾ ਨਸਾਈ, ਉਹ ਚੜ ਗਿਆ ਉੱਤੇ, ਉਹ ਚੜ ਗਿਆ ਉੱਤੇ ਕਿਲੇ ਦੇ ਵਾਹ ਹੋਦਾ ਨਸਾਈ, ਚੜ ਗਿਆ ਉੱਤੇ ਕਿਲੇ ਦੇ ਵਾਹ ਹੋਦਾ ਨਸਾਈ।
ਉਹ ਚੜ ਗਿਆ ਉੱਤੇ ਕਿਲੇ ਦੇ, ਚੜ ਗਿਆ ਉੱਤੇ ਕਿਲੇ ਦੇ ਵਾਹ ਹੋਦਾ ਨਸਾਈ, ਉਹ ਚੜ ਗਿਆ ਉੱਤੇ ਕਿਲੇ ਦੇ ਵਾਹ ਹੋਦਾ ਨਸਾਈ।
ਉਹ ਇਹਨੂੰ ਨਸਦਾ ਵੇਖ ਕਾਲ ਭਗਵਾਨ ਵੀ ਹਸਾਈ, ਇਹ ਰਸਤਾ ਸਾਹਿਬ, ਉਹ ਇਹਨੂੰ ਨਸਦਾ ਵੇਖ ਕਾਲ ਭਗਵਾਨ ਵੀ ਹਸਾਈ।
ਉਹ ਇਹਨੂੰ ਹਸਾ ਵੇਖ ਕਾਲ ਭਗਵਾਨ ਵੀ ਹਸਾਈ, ਇਹਨੂੰ ਹਸਾ ਵੇਖ ਕਾਲ ਭਗਵਾਨ ਵੀ ਹਸਾਈ।
ਉਹ ਥੱਲੇ ਉਤਰਨ ਵਾਸਤੇ, ਥੱਲੇ ਉਤਰਨ ਵਾਸਤੇ ਲੱਗਵੇ ਮੁਖ ਕਸਾਈ ਓਏ, ਥੱਲੇ ਉਤਰਨ ਵਾਸਤੇ ਲੱਗਵੇ ਮੁਖ ਕਸਾਈ। ਉਹ ਤਾਂ ਥੱਲੇ ਉਤਰਨ ਵਾਸਤੇ।
ਲੱਗ ਵੇ ਮੁਕਸਾਈ, ਉਹ ਥੱਲੇ ਉਤਰਨ ਵਾਸਤੇ ਲੱਗ ਵੇ ਮੁਕਸਾਈ।
ਛੇਵਣ ਪੱਕਾ ਇਸ ਦਾ ਵੇ, ਛੇਵਣ ਪੱਕਾ ਮਾਰ ਫੇਰ ਟੁੱਟ ਗਿਆ ਰਸਾਈ, ਛੇਵਣ ਪੱਕਾ ਮਾਰ ਫੇਰ ਟੁੱਟ ਗਿਆ ਰਸਾਈ।
ਛੇਵਣ ਪੱਕਾ ਪਾਰ ਫੇਰ ਟੁੱਟ ਗਿਆ ਰਸਾਈ, ਉਹ ਛੇਵਣ ਪੱਕਾ ਆ 15 ਸਾਲ ਤੋਂ ਬਾਅਦ ਇਸ ਨਗਰ ਵਿੱਚ ਦਾਸ ਕੀਰਤਨ ਕਰਨ ਲੱਗਾ। ਬੜੀ ਵਾਰੀ ਤੇ ਰਾਗ ਕੀਤਾ, ਜਿਹੜਾ ਘਰ ਹੈ ਜਿੱਥੇ ਕਿ ਲਾਵੇ ਨਹੀਂ ਨਦੀ, ਸਾਰੇ ਨਗਰ ਨਗਰ ਜਿੰਨੇ ਹੈਗੇ ਆ ਸਾਰਿਆਂ 'ਚ ਅਸੀਂ ਕੀਰਤਨ ਕੀਤਾ ਹੈ। ਜਵਾਨੀ ਬਾਰੇ ਹੁਣ ਤਾਂ ਪਿਛਲਾ ਪਹਿਰਾ ਹੋ ਗਿਆ, ਉਹ ਗੱਲਾਂ ਨਹੀਂ ਰਹੀਆਂ, ਪਰ ਫਿਰ ਵੀ ਤੁਹਾਡਾ ਹੁਕਮ ਮੰਨ ਕੇ ਇਹ ਜਵਾਨਾਂ ਦੇ ਨਾਲ ਮੇਰੀ ਜਵਾਨੀ ਆ ਗਈ ਹੈ ਸਭ।
ਹਮਾਰੀ ਨਾਗਰੀ ਬਚਿੱਤਰ ਸਿੰਘ ਰਾਠ ਨੇ ਸਾਰਾ ਸੂਰਮੇ ਦਾ ਜ਼ੋਰ ਲਗਾ ਕੇ ਲੰਘ ਗਈ ਤਵੀਆਂ ਨੂੰ ਚੀਰ ਕੇ। ਲੰਘ ਗਈ ਤਵੀਆਂ ਨੂੰ ਚੀਰ ਕੇ, ਦੱਸ ਗਈ ਸੀ ਮੱਥੇ ਵਿੱਚ ਜਾ ਕੇ, ਆ ਨਿਕਲੀ ਮੱਥੇ ਚੋਂ ਖੂਨ ਦੀ। ਨਿਕਲੀ ਮੱਥੇ ਚੋਂ ਖੂਨ ਦੀ, ਨਾਗਰੀ ਦਾ ਗੇੜ ਚਲਾ ਕੇ ਹੱਥ ਜ਼ੋਰ ਨਾਲ ਚੀਕਾਂ ਮਾਰੀਆਂ। ਹੱਥ ਜ਼ੋਰ ਨਾਲ ਚੀਕਾਂ ਮਾਰੀਆਂ, ਜ਼ੋਰ ਨਾਲ ਚੀਕਾਂ ਮਾਰੀਆਂ। ਸਿਆਸੀ ਮਖੋ ਪਵਾ ਕੇ ਥੱਲੇ ਹੋਇਆ ਸਿੰਘਾਂ ਦੀ ਫੌਜ ਨੇ ਲੋਕ ਜਾ ਕੇ ਲਾ ਲਿਆ ਵੇ ਸਿਰ ਲਾ ਲਿਆ ਉਦੇ ਸਿੰਘ ਸ਼ੇਰ ਨੇ, ਅੱਜ ਕੇਸਰੀ ਦੇ ਬਾਹਰ ਚਲਾ ਕੇ।
ਸੱਚੇ ਗੁਰਾਂ ਦੇ ਲਾਡਲੇ, ਉਹ ਬਾਜੀ ਰੱਖ ਕੇ ਮੈਦਾਨੋਂ ਹਰ ਖਾੜ ਕੇ।
ਇਹ ਸੀ ਬਚਿੱਤਰ ਸਿੰਘ ਦੀ ਵਾਰ, ਤਨ ਤੋਂ ਪੁੱਛਿਆ ਹੁਕਮ ਹੈ।
ਰੱਖਣੀ ਆ ਆਪ।